ਐਵੇਂ ਧੁੱਪ ਚੜ੍ਹ ਗਈ।
ਓਹੋ, ਕਿੱਥੇ ਮੱਥੇ ਲੱਗ ਗਈ? ਤੈਨੂੰ ਕਿੰਨੇ ਵਾਰੀ ਕਿਹਾ, ਜਦੋਂ ਮੈਂ ਬਾਹਰ ਜਾਣਾ ਹੁੰਦਾ ਨਾ, ਆਪਦਾ ਆਸੇ ਪਾਸੇ ਹੋ ਜਾ ਕਰ। ਤੇਰੀ ਇਹ ਮਨਹੂਸ ਸ਼ਕਲ ਦੇਖ ਕੇ ਮੇਰਾ ਕੋਈ ਕੰਮ ਨਹੀਂ ਬਣਦਾ।
ਦੀਦੀ, ਤੁਸੀਂ ਕਿੱਥੇ ਜਾ ਰਹੇ ਹੋ?
ਕੀ ਹੋ ਗਿਆ?
ਨਾ ਮੈਂ ਤੈਨੂੰ ਦੱਸਾਂ ਕਿਉਂ ਵੀ ਮੈਂ ਕਿੱਥੇ ਜਾਂਦੀ ਸੀ? ਮੈਂ ਸ਼ੁਭ ਕੰਮ ਚੱਲੀ ਆ ਕੋਈ।
ਪੁੱਤ, ਕੀ ਹੋ ਗਿਆ?
ਆ ਦੇਖ ਲਓ ਮੰਮੀ, ਫੇਰ ਮੱਥੇ ਲੱਗ ਗਈ। ਤੁਹਾਨੂੰ ਪਤਾ ਇਹਨੂੰ ਮੱਥੇ ਲਾ ਕੇ ਤਾਂ ਨਾ ਮੇਰਾ ਮਨ ਖਰਾਬ ਹੋ ਜਾਂਦਾ।
ਮੈਂ ਤਾਂ ਕੰਮ ਕਰ ਰਹੀ ਸੀ ਦੀਦੀ, ਮੈਨੂੰ ਕੀ ਪਤਾ ਸੀ ਵੀ ਤੁਸੀਂ ਆਉਣਾ।
ਨਾ ਝਾੜੂ ਲਾਉਣ ਦਾ ਟਾਈਮ ਆ ਕੋਈ? ਸੰਦੇਹਾ ਉੱਠ ਕੇ ਲਾ ਲਿਆ ਕਰ ਝਾੜੂ, ਸਿਖਰ ਦੁਪਹਿਰਾ ਹੋਇਆ ਪਿਆ।
ਭੈੜੇ ਬੂਥੜ ਆਈਏ, ਕਿਤੇ ਤਾਂ ਸਾਨੀ ਰਹਿ ਜੇ ਕਰ, ਠਾ ਮੱਥੇ ਵੱਜਦੀ ਅਗਲੇ ਦੇ।
ਅੱਜ ਮੈਂ ਲੇਟ ਹੋ ਗਈ। ਮੰਮੀ, ਮੈਂ ਕੀ ਕਿਹਾ ਦੀਦੀ ਨੂੰ? ਮੈਂ ਤਾਂ ਕੁਝ ਬੋਲੀ ਵੀ ਨਹੀਂ।
ਤੂੰ ਬਿਨਾਂ ਬੋਲੇ ਹੀ ਡੰਗ ਮਾਰਦੀ ਰਹਿਨੀ ਆ, ਤੈਨੂੰ ਬੋਲਣ ਦੀ ਲੋੜ ਨਹੀਂ। ਹੁਣ ਦੱਸ ਮੰਮੀ, ਮੈਂ ਕੀ ਕਰਾਂ?
ਪੁੱਤ, ਜੁੱਤੀ ਝਾੜ ਕੇ ਦੁਬਾਰੇ ਪਾ ਲੈ, ਇਹਨੇ ਤਾਂ ਡੈਣ ਨੇ ਮੱਥੇ ਲੱਗੀ ਜਾਣਾ ਸਾਰਾ ਦਿਨ। ਆਪਦਾ ਆਪ ਨਹੀਂ ਬਚਾ ਕਰਦੀ ਮਾੜਾ ਮੋਟਾ, ਡੰਮੇ ਮੱਥੇ ਵਾਲੀ।
ਨਾ ਇਸ ਘਰ ਨੂੰ ਜਵਾਕ ਦਿੱਤਾ ਨਾ ਕੁਛ ਹੋਰ, ਜਿੱਦਣ ਦੀ ਆਈ ਆ ਸਭ ਕੁਛ ਪੁੱਠਾ ਹੀ ਹੁੰਦਾ ਜਾਂਦਾ।
ਦੀਦੀ, ਇਹਦੇ 'ਚ ਮੇਰਾ ਕੀ ਕਸੂਰ ਆ?
ਨਾ ਤੇਰਾ ਤਾਂ ਕੋਈ ਕਸੂਰ ਨਹੀਂ, ਕਸੂਰ ਤਾਂ ਸਾਡਾ।
ਤੇਰਾ ਕਸੂਰ ਕਿੱਥੇ ਆ? ਨਹੀਂ, ਕਸੂਰ ਤਾਂ ਸਾਡਾ ਹੈ। ਸਾਡੀ ਕਿਸਮਤ ਫੁੱਟ ਗਈ ਤੇਰੇ ਤੈਨੂੰ ਲਿਆ ਇਸ ਘਰ ਚ।
ਹਾਂ, ਚੱਲ ਮੰਮੀ ਠੀਕ ਆ, ਮੈਂ ਨੀ ਮੂਡ ਖਰਾਬ ਕਰਦੀ, ਮੈਂ ਆਉਣੀ ਆ ਜਾ ਕੇ।
ਹਾਂ ਪੁੱਤ, ਮੂਡ ਨਾ ਖਰਾਬ ਕਰ, ਜਾ ਕਰਿਆ ਕੰਮ। ਗੱਲ ਸੁਣ ਲੈ ਨੀ, ਇਹਦੀਆਂ ਝਾਟਕੇ ਜਿਹੀਆਂ ਪੱਟ ਦੂੰ ਮੈਂ, ਮਾਰ ਮਾਰ ਥਾਪੜੇ ਨਾਲ ਸੀਂਢ ਦੂੰ ਕੱਢ। ਪਰ ਤੈਨੂੰ ਐ ਨਹੀਂ ਪਤਾ ਵੀ ਕੰਮ ਜਾਂਦੀ ਐ, ਮੈਂ ਮੂਹਰੇ ਖੜਦੀ ਆਂ, ਤੂੰ ਜਾਣ ਬੁੱਝ ਕੇ ਰਸਤੇ 'ਚ ਆਉਂਦੀ ਆ ਉਹਦੇ।
ਮੰਮੀ, ਸੱਚੀ ਮੈਨੂੰ ਸੱਚੀ ਨਹੀਂ ਸੀ ਪਤਾ ਵੀ ਦੀਦੀ ਨੇ ਕੰਮ ਜਾਣਾ, ਮੈਂ ਤਾਂ ਕੰਮ ਕਰ ਰਹੀ ਸੀ।
ਗੱਲ ਸੁਣ ਲੈ ਮੇਰੀ, ਇਹ ਨਾਸਾਂ ਜਿਹੀਆਂ ਨਾ ਮੈਂ ਕੁੱਟ-ਕੁੱਟ ਵਧਾ ਦੂੰ। ਇਦੋਂ ਮੁੜ ਕੇ ਕਦੇ ਮੇਰੇ ਸਾਹਮਣੇ ਜਾਂ ਵੱਡੀ ਦੇ ਸਾਹਮਣੇ ਆ ਵੀ ਗਈ, ਫਿਰ ਸੋਚ ਲੈ।
ਠੀਕ।
ਕਰ ਲੈ ਕੰਮ ਹੁਣ। ਠੀਕ ਠੀਕ ਕਰੀ ਜਾਂਦੀ ਐ, ਸਾਰਾ ਦਿਨ ਗਵਾਹੀਆਂ ਭਾਲਦੀ ਐ ਹਰੇਕ ਕੰਮ ਦੀਆਂ। ਕਹੋ ਤਾਂ ਡੱਕਾ ਤੋੜਦੀ ਐ, ਨਹੀਂ ਤਾਂ ਇਹ ਮਹਾਰਾਣੀ ਐ, ਇਹਨੂੰ ਕੀ ਲੋੜ ਐ ਕੰਮ ਕਰਨ ਦੀ? ਦੇਖ ਬੂਥੜ ਦੇਖ ਕਿਵੇਂ ਪਹਿਲੇ ਹੀ ਨੀ ਕਥਾੜਾ ਚੱਜ ਦਾ, ਇਹਨੂੰ ਹੋਰ ਫੂਕ ਲੈਂਦੀ ਐ ਤਿਉੜੀਆਂ ਸੱਤ ਪਾ ਕੇ।
ਲੈ ਦੱਸ, ਮੈਂ ਪਤਾ ਨਹੀਂ ਇਹਨਾਂ ਦਾ ਕੀ ਮਾੜਾ ਕੀਤਾ। ਮੈਂ ਤਾਂ ਦੀਦੀ ਨੂੰ ਜਾਂਦੀ ਨੂੰ ਟੋਕਿਆ ਵੀ ਨਹੀਂ ਹੈਗਾ।
ਆ ਗਈ ਪੁੱਤਰੀ ਤਾਂ?
ਕਾਹਦਾ ਆ ਗਈ ਮੰਮੀ, ਉਹੀ ਕੰਮ ਹੋ ਗਿਆ ਜਿਹਦਾ ਡਰ ਸੀ। ਅੱਗੋਂ ਮੈਨੂੰ ਡਾਕਟਰ ਨਹੀਂ ਮਿਲਿਆ, ਆਖੇ ਛੁੱਟੀ ਤੇ ਚੱਲਿਆ ਗਿਆ, ਕਿਸੇ ਦੇ ਉਹਨਾਂ ਦੇ ਪਤਾ ਨਹੀਂ ਮਰਗ ਮੁਰਗ ਹੋ ਗਈ। ਆ ਕਾਲੇ ਮੂੰਹ ਵਾਲੀ ਦਾ ਮੂੰਹ ਦੇਖ ਕੇ ਗਈ ਸੀ।
ਭਾਈ ਕੀ ਕਰੀਏ ਇਹਦਾ, ਇਹਦਾ ਤਾਂ ਬੜਾ ਸਿਆਪਾ ਛਿੜਿਆ।
50 ਵਾਰੀ ਕਹਿਤਾ ਵੀ ਭਾਈ ਜਦੋਂ ਕਿਤੇ ਜਾਣਾ ਹੁੰਦਾ ਰਾਹ ਦੇ ਵਿੱਚ ਨਾ ਆਇਆ ਕਰ, ਆਪ ਨਹੀਂ ਵਿਚਾਰਦੀ, ਆਪਾਂ ਨੂੰ ਬੁਰੀਆਂ ਪਾਉਂਦੀ ਆ ਵੀ ਆਖੇ ਮੈਨੂੰ ਬੋਲਦੀਆਂ ਨੇ।
ਉਹੀ ਗੱਲ ਆਂਢ ਗੁਆਂਢ ਵੀ ਅਗਲਾ ਕਹਿੰਦਾ ਇਹ ਪਤਾ ਨਹੀਂ ਇਹਨੂੰ ਜਾਣ ਕੇ ਬੋਲਦੇ ਨੇ, ਕਿਸੇ ਨੂੰ ਇਹਦੀ ਕਰਤੂਤ ਦਾ ਤਾਂ ਨਹੀਂ ਪਤਾ ਵੀ ਇਹਨੂੰ ਲੱਖਣ ਨਹੀਂ।
ਉਹੀ ਮੇਰੀ ਤਾਂ ਕੁੱਤੇ ਭਕਾਈ ਹੋਈ, ਮੈਂ ਤਾਂ ਗਈ ਜਿਹੋ ਜੀ ਨਾ ਗਈ, ਨਾਲ ਮੇਰਾ ਸਿਰ ਵਾਧੂ ਦਾ ਦੁਖਣ ਲੱਗ ਗਿਆ। ਤੁਹਾਨੂੰ ਪਤਾ ਮੇਰੇ ਤੋਂ ਤਾਂ ਧੁੱਪ ਹੀ ਨਹੀਂ ਬਰਦਾਸ਼ਤ ਹੁੰਦੀ।
ਹੋਰ ਪੁੱਤ ਧੁੱਪ ਹੈ ਵੀ ਵਾਲੀ ਹੈ।
ਇਹਨੂੰ ਤਾਂ ਇਹ ਤਾਂ ਨਾ ਜਾਣ ਜਾਣ ਕੇ ਉੱਪਰੋਂ ਮਿੱਠੀ ਬਣਦੀ ਆ, ਕਹਿੰਦੇ ਉੱਪਰੋਂ ਭੋਲੀ ਅੰਦਰੋਂ ਰਫਲ ਦੀ ਗੋਲੀ, ਅੰਦਰੋਂ ਤਾਂ ਮਿੰਨੀਆਂ ਚਲਾਉਂਦੀ ਆ।
ਗੋਲੀ। ਹੁਣ ਇਹਦਾ ਇਲਾਜ ਕੀ ਕਰੀਏ ਫਿਰ?
ਕਰਨਾ ਕੀ ਆ, ਜਦ ਤਾਂ ਤੁਸੀਂ ਮੇਰੀ ਇੱਕ ਨਹੀਂ ਸੁਣੀ, ਵਿਚੋਲੇ ਮਗਰ ਲੱਗ ਗਏ। ਆਖੇ ਜੀ ਕੋਈ ਨਾ ਕੁੜੀ ਘਰੇ ਘਰ ਦਾ ਕੰਮ ਕਰ ਲਿਆ ਕਰੂਗੀ, ਆਪਾਂ ਨੂੰ ਕਾਸੇ ਦੀ ਲੋੜ ਆ। ਕਿਉਂ ਨਹੀਂ ਲੋੜ ਸੀ? ਜਦੋਂ ਮੇਰੇ ਪੇਕਿਆਂ ਨੇ ਭਰ ਭਰ ਕੇ ਦਿੱਤਾ ਸੀ ਤਾਂ ਇਹਦੇ ਬਾਰੇ ਕੀ ਹੋ ਗਿਆ ਸੀ? ਜਗ੍ਹਾ ਮੁੱਕ ਗਈ ਸੀ ਰੱਖਣ ਨੂੰ।
ਮੈਨੂੰ ਤਾਂ ਐਂ ਸੀ ਪੁੱਤ ਵੀ ਅਗਲਾ ਦੇਖ ਕੇ ਆਪੇ ਦਊਗਾ ਸਾਰਾ ਕੁਝ, ਵੀ ਜਦੋਂ ਵੱਡੀ ਸਾਰਾ ਕੁਝ ਲੈ ਕੇ ਆਈ ਹੈ, ਮੈਨੂੰ ਕੀ ਪਤਾ ਸੀ ਨੰਗ ਐਂ ਤੋਰ ਦੇਣਗੇ।
ਕਈਆਂ ਨੂੰ ਸ਼ਰਮ ਨਹੀਂ ਹੁੰਦੀ ਹੈਗੀ, ਅਗਲੇ ਕਹਿੰਦੇ ਇਹਨਾਂ ਨੇ ਕਹਿਤਾ, ਆਪਾਂ ਚਾਹੇ ਝੂਠੇ ਸੱਚੇ ਹੋ ਕੇ ਕਹਿਤਾ ਵੀ ਭਾਈ ਸਾਨੂੰ ਕੁਛ ਨਹੀਂ ਚਾਹੀਦਾ।
ਹਾਂ।
ਉਹੀ ਗੱਲ ਤੇ ਵੱਜੇ ਰਹਿ ਗਏ, ਲੜ ਗੱਠ ਬੰਨ ਲਈ, ਐਂ ਤੋਰਤੀ।
ਲੈ ਹੁਣ ਐਂ ਨਹੀਂ ਹੈਗਾ ਵੀ ਪਾਣੀ ਲੈ ਕੇ ਨਹੀਂ ਕਿੱਥੇ ਮਰ ਗਈ, ਪਾਣੀ ਦੀ ਘੁੱਟ ਲਿਆ ਦੇ ਜਵਾਖੜੀ ਨੂੰ।
ਕਾਹਨੂੰ ਲਿਆਊਗੀ, ਕੋਈ ਨਾ ਮੈਂ ਉੱਠ ਕੇ ਪੀ ਲੈਨੀ ਆ। ਪਈ ਹੋਊ ਮਹਾਰਾਣੀ।
ਕੋਈ ਨਾ ਲਿਆ ਦੂਗੀ, ਆਉਂਦੀ ਆ।
ਆ ਲਓ ਦੀਦੀ ਪਾਣੀ।
ਹੁਣ ਖੁਸ਼ ਹੈ?
ਖੁਸ਼ੀ ਹੋਊ ਇਹ ਤਾਂ ਅੰਦਰੋਂ।
ਕੀ ਗੱਲ ਹੋ ਗਈ ਮੰਮੀ ਜੀ?
ਬਣਿਆ ਨਹੀਂ ਕੰਮ? ਜੇ ਤੂੰ ਮੱਥੇ ਲੱਗ ਜੇ ਕੋਈ ਕੰਮ ਬਣਿਆ ਵੀ ਹੈ ਕਦੇ ਨਹੀਂ। ਨਾਲੇ ਮੈਨੂੰ ਐ ਦੱਸ, ਤੇਰੇ ਮਾਂ ਪਿਓ ਨੇ ਤੈਨੂੰ ਅਕਲ ਨਹੀਂ ਦਿੱਤੀ? ਗਰਮੀ ਦਾ ਮਹੀਨਾ ਹੈ, ਉੱਤੋਂ ਅੱਗ ਵਰਦੀ ਹੈ, ਨਹੀਂ ਪਾਣੀ ਦੀ ਘੁੱਟ ਮੈਨੂੰ ਵੀ ਲੈ ਦਿੰਦੀ ਕਿ ਮੁੱਲ ਵਿਕਦਾ ਹੈ?
ਲਿਆ ਦਾਂ ਮੰਮੀ।
ਨਾਲੇ ਨਿੰਬੂ ਲਿਆ ਕੇ ਰੱਖੇ ਹੋਏ ਆ ਚੰਗੇ ਭਲੇ, ਇਹਨੂੰ ਐ ਨੀ ਵੀ ਨਿੰਬੂ ਸਕੰਜਮੀ ਬਣਾ ਲਵਾਂ ਮੈਂ, ਬਣਾ ਕੇ ਫਰਿੱਜ ਦੇ ਵਿੱਚ ਹੀ ਲਾ ਲਵੇ। ਮੇਰੇ ਪੇਕਿਆਂ ਨੇ ਐਡੀ ਫਰਿੱਜ ਕੀ ਦੇਖਣ ਨੂੰ ਨਹੀਂ ਦਿੱਤੀ ਹੈਗੀ।
ਦੀਦੀ ਤੁਸੀਂ ਹਰ ਵਕਤ ਐਂ ਕਰਦੇ ਰਹਿੰਦੇ ਹੋ, ਮੇਰੇ ਪੇਕਿਆਂ ਦਾ ਮੇਰੇ ਪੇਕਿਆਂ ਦਾ। ਜੇ ਮੇਰੇ ਪੇਕਿਆਂ 'ਚ ਨਹੀਂ ਗੁੰਜਾਇਸ਼ ਹੈਗੀ ਦੀਦੀ, ਤਾਂ ਤੁਸੀਂ ਮੈਨੂੰ ਮਿਹਣੇ ਤਾਂ ਨਾ ਮਾਰਿਆ ਕਰੋ।
ਨਾ ਇਹਦੇ ਵਿੱਚ ਮਿਹਣੇ ਵਾਲੀ ਕੀ ਗੱਲ ਆ? ਆ ਦੇਖ ਲੈ ਮੰਮੀ, ਗਿੱਠ ਦੀ ਜ਼ਬਾਨ ਲੱਗੀ ਆ, ਆਪਾਂ ਇਹਨੂੰ ਮਿਹਣਾ ਦਿੱਤਾ ਕੋਈ?
ਤੈਨੂੰ ਕਿਹਨੇ ਮਿਹਣਾ ਦਿੱਤਾ ਨੀ ਹੈ?
ਮੰਮੀ ਜੀ ਤੁਸੀਂ ਹਰ ਵਕਤ ਤਾਂ ਕਹਿੰਦੇ ਰਹਿੰਦੇ ਹੋ।
ਅੱਛਾ, ਜੇ ਤੈਨੂੰ ਇੰਨੀ ਰੜਕ ਪੈਂਦੀ ਹੈ ਹਾਂ
ਤਾਂ ਲੈ ਆ, ਮੰਗ ਲੈ ਆਪਦੇ ਪੇਕਿਆਂ ਤੋਂ, ਆਪਦੀਆਂ ਕੁੜੀਆਂ ਨੂੰ ਹਰੇਕ ਹੀ ਦਿੰਦਾ।
ਜਦੋਂ ਤੁਸੀਂ ਰਿਸ਼ਤਾ ਕੀਤਾ ਸੀ ਨਾ ਮੰਮੀ ਜੀ, ਤੁਸੀਂ ਵੀ ਤਾਂ ਹੀ ਕਿਹਾ ਸੀ।
ਓਏ ਸਾਡੇ ਕਰਮ ਹੀ ਉਸੇ ਵੇਲੇ ਫੁੱਟ ਗਏ ਸੀ ਜਦੋਂ ਤੇਰਾ ਰਿਸ਼ਤਾ ਲੈਤਾ ਸੀ।
ਫਿਰ ਤੁਸੀਂ ਉਦੋਂ ਦੀਦੀ ਕੋਈ ਚੰਗੇ ਘਰ ਦਾ ਰਿਸ਼ਤਾ ਲੱਭ ਲੈਂਦੇ, ਤੁਹਾਨੂੰ ਪਤਾ ਤਾਂ ਹੈਗਾ ਸੀ ਕਿ ਮੇਰੇ ਪੇਕੇ 'ਚ ਗੁੰਜਾਇਸ਼।
ਤੇ ਤੈਨੂੰ ਇੰਨਾ ਬੋਲਣ ਦਾ ਸਾਡੇ ਮੂਹਰੇ ਤਾਂ ਲੱਖਣ ਹੈਗਾ, ਤੇ ਮਾੜਾ ਜਿਹਾ ਬੋਲ ਕੇ ਆਪਦੇ ਮਾਂ ਪਿਓ ਨੂੰ ਨਹੀਂ ਕਹਿ ਸਕਦੀ ਵੀ ਹਰ ਚੀਜ਼ ਮੇਰੀ ਜਠਾਣੀ ਦੀ ਆ? ਜਦੋਂ ਮੈਂ ਚੀਜ਼ਾਂ ਵਰਤਦੀ ਆ ਵੀ ਮੈਨੂੰ ਵੀ ਦੁੱਖ ਲੱਗਦਾ ਜਦੋਂ ਮੈਨੂੰ ਮੂਹਰੋਂ ਕਹਿੰਦੇ ਆ, ਫਿਰ ਭਾਈ ਇਹ ਤਾਂ ਕਹੂਗੀ, ਇਹ ਤਾਂ ਪੇਕਿਆਂ ਨੇ ਦਿੱਤਾ ਹੈਗਾ ਸਾਰਾ ਕੁਛ।
ਮੰਮੀ ਜੀ, ਉਹ ਆਪਦਾ ਗੁਜ਼ਾਰਾ ਮਸਾਂ ਕਰਦੇ ਨੇ, ਤੇ ਤੁਹਾਨੂੰ ਕੀ ਲੱਗਦਾ ਵੀ ਮੈਂ ਉਹਨਾਂ ਤੇ ਜਾ ਕੇ ਬੋਝ ਪਾ ਦਾਂ?
ਅੱਛਾ,
ਮੰਮੀ, ਅੱਜ ਤੱਕ ਤਾਂ ਮੈਂ ਨਹੀਂ ਤੁਹਾਡੇ ਮੂਹਰੇ ਬੋਲੀ ਕਦੇ, ਦੇਖ ਤਾਂ ਸਹੀ ਕਿਵੇਂ ਜ਼ਬਾਨ ਚੱਲਦੀ ਆ।
ਇਹ ਜ਼ਬਾਨ ਤਾਂ ਮੈਂ ਇਹਦੀ ਬਿੰਦ ਚ ਬੰਦ ਕਰ ਦੂੰ। ਮੈਂ ਕਹਿੰਦੀ ਆ ਕਾਹਨੂੰ ਜਲੂਸ ਕੱਢਣਾ ਹੈ?
ਮੈਂ ਇੰਨਾ ਕੁਛ ਲੈ ਕੇ ਆਈ ਆ, ਮੈਂ ਮੰਮੀ ਮੂਹਰੇ ਅੱਜ ਤੱਕ ਪਲਟ ਕੇ ਜਵਾਬ ਨਹੀਂ ਦਿੱਤਾ ਤੇ ਤੇਰੀ ਗਿੱਠ ਦੀ ਜ਼ਬਾਨ ਲੱਗੀ ਆ।
ਗੱਲ ਤਾਂ ਇਹ ਹੈ ਦੀਦੀ ਕਿ ਮੰਮੀ ਪੱਖ ਹੀ ਤੁਹਾਡਾ ਕਰਦੇ ਆ।
ਫਿਰ ਕਰਨਗੇ ਹੀ, ਮੈਂ ਅੱਜ ਤੱਕ ਕਦੇ।
ਫਿਰ ਤੂੰ ਕਰਾ ਲੈ ਪੱਖ ਆਪਦਾ, ਕਰਾਉਣਾ ਨਹੀਂ ਆਉਂਦਾ।
ਤੁਸੀਂ ਮੇਰੇ ਤੋਂ ਚਾਹੁੰਦੇ ਕੀ ਹੋ ਮੰਮੀ ਜੀ, ਇਹ ਦੱਸ ਦਿਓ। ਹਰ ਵਕਤ ਤੁਸੀਂ ਮੈਨੂੰ ਕਾਲੇ ਮੂੰਹ ਵਾਲੀ ਤੋਂ ਬਿਨਾਂ ਬੋਲਦੇ ਹੀ ਨਹੀਂ ਹੈਗੇ।
ਇਹ ਤੂੰ ਹੈ ਹੀ ਕਾਲੇ ਮੂੰਹ ਵਾਲੀ, ਨੀ ਤੂੰ ਹੈ ਹੀ ਡੰਮੇ ਮੱਥੇ ਵਾਲੀ, ਜਿਹਦੇ ਮੱਥੇ ਲੱਗ ਜੇ ਕੰਮ ਨਹੀਂ ਬਣਦਾ। ਨਹੀਂ 10 ਵਾਰੀ ਪਰਤਿਆ ਲਿਆ ਸੀ ਤਾਂ।
ਮੰਮੀ ਚੱਲ ਤੁਸੀਂ ਰਹਿਣ ਦੋ, ਤੁਹਾਡਾ ਬੀਪੀ ਵੱਧ ਜੂ। ਜਾ ਜਾ ਕੇ ਚਾਹ ਚੂ ਬਣਾ ਲਾ ਕੋਈ। ਮੰਮੀ ਤੁਸੀਂ ਮੇਰਾ ਸਿਰ ਘੁੱਟੋ, ਮੇਰਾ ਸਿਰ ਦੁਖਣ ਲੱਗ ਗਿਆ।
ਲੈ ਪੁੱਤ।
ਇਹਦੇ ਨਾਲ ਤੁਸੀਂ ਮੂੰਹ ਲੱਗਿਆ ਕਰੋ, ਇਹਦੇ ਮੂੰਹ ਲੱਗ ਕੇ ਨਾ ਤੁਸੀਂ ਆਪਦਾ ਬੀਪੀ ਵਧਾ ਲਓਗੇ।
ਲੈ ਆਖੇ ਮੇਰੇ ਮਾਂ ਪਿਓ ਗਰੀਬ ਨੇ, ਤੈਨੂੰ ਜੰਮਣ ਹੀ ਜਾਣਦੇ ਸੀ ਉਹ ਸੜੇ ਹਾਣ। ਭਾਈ ਪੁੱਛਣਾ ਬਸ, ਉਹ ਵੇਲਾ ਚੰਦਰ ਹੀ ਸੀ ਜਿਹੜੇ ਵੇਲੇ ਆਪਾਂ ਇਹਨੂੰ ਪਸੰਦ ਕਰਿਆ।
ਹਾਂ, ਪਤਾ ਨਹੀਂ ਕੀ ਵਿਚੋਲੇ ਨੇ ਤੁਹਾਡੇ ਦਿਮਾਗ 'ਚ ਘੋਲ ਕੇ ਪਾਤਾ ਸੀ ਜਿਹੜਾ ਤੁਸੀਂ ਇਹਦਾ ਰਿਸ਼ਤਾ ਲੈਣ ਨੂੰ ਮੰਨ ਗਏ। ਨਹੀਂ ਆਪਾਂ ਤਾਂ ਇੰਨੇ ਰਿਸ਼ਤੇ ਮੋੜੇ ਸੀ ਅੱਜ ਤੱਕ। ਉਹ ਜਾ ਕੇ ਬਹਿ ਗਿਆ ਬਾਹਰੇ, ਆਪ ਉੱਥੇ ਐਸ ਕਰਦਾ, ਇਹਨੂੰ ਇੱਥੇ ਛੱਡ ਗਿਆ।
ਮੇਰਾ ਸਿਰ ਖਾਣ ਨੂੰ। ਨਾਲੇ ਹੋਰ ਤਾਂ ਹੋਰ।
ਨਹੀਂ ਮੰਮੀ ਮੇਰੀ ਗੱਲ ਸੁਣ, ਛੱਡ ਤੂੰ, ਮੈਂ ਤਾਂ ਉਹਨਾਂ ਦੇ ਸੂਟ ਦੇਖ ਕੇ ਆਈ ਆ ਜਿਨ੍ਹਾਂ ਦੇ ਆਪੇ ਲੈ ਕੇ ਆਉਂਦੇ ਨੇ ਆ ਚੁੰਨੀ ਲਾਲ ਦੀ ਦੁਕਾਨ ਤੇ, ਇੰਨੇ ਸੋਹਣੇ ਸੋਹਣੇ ਸੂਟ ਨੇ।
ਹਾਂ,
ਮੈਂ ਤਾਂ ਆਪਣੇ ਵਾਸਤੇ ਦੋ ਸੂਟ ਪਸੰਦ ਕਰਕੇ ਆਈ ਆ, ਦੋਨੇ ਲੈ ਕੇ ਆਵਾਂਗੇ ਮੰਮੀ। ਇੱਕ ਮੈਂ ਲੈ ਕੇ ਆਉਂਦੀ ਸੀ ਪਰ ਮੈਨੂੰ ਐ ਹੋ ਗਿਆ ਫਿਰ ਵੀ ਜੇ ਬੱਸ ਲੰਘ ਗਈ ਮੁੜ ਕੇ ਘੰਟੇ ਬਾਅਦ ਲੱਗੂ, ਮੈਂ ਕਿਹਾ ਮੰਮੀ ਨੂੰ ਨਾਲ ਲੈ ਕੇ ਆਊਂ, ਮੇਰੀ ਮੰਮੀ ਆਪਦੀ ਪਸੰਦ ਦਾ ਸੂਟ ਲੈ ਲੂ।
ਤੂੰ ਲੈ ਹੀ ਆਉਂਦੀ। ਚੱਲ ਕੋਈ ਨਾ, ਪਸੰਦ ਤਾਂ ਆਪਣੀ ਇੱਕੋ ਹੀ ਐ ਦੋਨੇ ਮਾਵਾਂ ਧੀਆਂ ਦੀ।
ਇਹਨੂੰ 400-500 ਵਾਲਾ ਇਹਨੂੰ ਲਿਆ ਦਾਂਗੇ ਗਰਮੀਆਂ ਵਾਲਾ।
ਆਹੋ, 250 ਵਾਲਾ ਲਿਆ ਦੀ, 500-400 ਦਾ ਕੀ ਫੂਕਣਾ, ਇਹਨੇ ਕੀ ਕਰਨਾ ਹੈ।
ਆਹੋ ਬਸ ਚੱਲ ਕੋਈ ਨਾ। ਆਪਣਾ ਮੈਂ ਤਾਂ ਦੇਖ ਕੇ ਇੱਕ 3700 ਦਾ, ਇੱਕ ਪਤਾ ਨਹੀਂ 4800 ਦਾ ਗਾ।
ਅੱਛਾ,
ਆਪਾਂ ਤੁਸੀਂ ਜਿਹੜਾ ਮਰਜ਼ੀ ਲੈ ਲਿਓ, ਜਿਹੜਾ ਤੁਹਾਡਾ ਦਿਲ ਕਰੂਗਾ।
ਚੱਲ ਜਿਹੜਾ ਮਰਜ਼ੀ ਸਮਾ ਦੀ, ਨਾਲੇ ਜਿਹੋ ਜਿਹਾ ਮੇਰੀ ਨੂੰਹ ਦੇ ਪਸੰਦ ਹੈ ਉਹ ਜਿਹਾ ਲੈ ਕੇ ਦੇ ਦੀ ਮੈਨੂੰ।
ਆਹੋ ਉਹਨੂੰ ਲਿਆ ਦਾਂਗੇ 500 ਵਾਲਾ ਬਸ ਚੱਲ।
ਆਹੋ, ਲਿਆ ਦੀ ਜਿਹੇ ਤੇਰੇ ਚਿੱਤ ਮੰਨਦਾ ਹੈ। ਨਾਲੇ ਇਹਨੂੰ ਕਿਹੜਾ ਆਪਾਂ ਬੋਲਣ ਦੇਣਾ ਵੀ ਮੈਨੂੰ ਮਾੜਾ ਲਿਆ ਤਾਂ।
ਨਾ ਪੈਸੇ ਤਾਂ ਉਹੀ ਕਮਾ ਕਮਾ ਕੇ ਭੇਜਦਾ।
ਨਾਲੇ ਉਹਨੂੰ ਮਾੜਾ ਜਿਹਾ ਰੱਖਿਆ ਕਰ ਸੂਤ ਬੱਤੀ ਲਾ ਕੇ ਕਿਤੇ।
ਨਾ ਆ ਮੇਰੇ ਵਾਲਾ ਨਹੀਂ ਸੁਣਦਾ, ਉਹ ਤਾਂ ਉਹਦੀ ਬਾਹਲੀ ਪੂਸ ਪੂਸ ਕਰਦਾ ਤੇਰਾ ਵੱਡਾ ਮੁੰਡਾ।
ਨਹੀਂ ਨਹੀਂ, ਇਹਨੂੰ ਨਾ ਸੁਣਨ ਦੇ, ਨਹੀਂ ਸੁਣਦਾ ਇਹਨੂੰ। ਇੱਥੇ ਆਪਾਂ ਕਿੱਥੇ ਗੋਲਦੇ ਆਂ, ਦੋ ਜਣੀਆਂ ਤਾਂ ਹੈਗੀਆਂ, ਆਪਾਂ ਤਾਂ ਇਕੱਲੀ ਨਹੀਂ ਸੀ ਪਾਣ।
1 ਤੇ 1 11।
ਪੀ ਲਿਆ ਪਾਣੀ ਤੇ?
ਹੋਰ ਤੁਹਾਨੂੰ ਤਾਂ ਦੇ ਕੇ ਨਹੀਂ ਗਈ।
ਮੈਂ ਤਾਂ
ਚੱਲ ਤੂੰ ਪੈ ਜਾ ਨੀ ਮੰਮੀ, ਆਰਾਮ ਕਰਨਾ, ਮੈਂ ਤਾਂ ਧੁੱਪ ਚੋਂ ਆਈ ਆ, ਆਪੇ ਕਰ ਲਓ।
ਹੋਰ ਤੈਨੂੰ ਚਾਹ ਚੂਹ ਦੀ ਘੁੱਟ ਦੇਵਾਂ ਕਰਕੇ?
ਨਹੀਂ ਨਹੀਂ, ਮੈਂ ਤਾਂ ਕੌਫੀ ਪੀ ਕੇ ਆਈ ਆ।
ਚਲੋ ਵਧੀਆ ਕੀਤਾ। ਲੈ ਭਾਈ, ਮੈਂ ਤਾਂ ਮੋਬਾਈਲ ਦੇਖੀ ਜਾਂਦੀ ਸੀ।
ਪੈ ਜਾ ਤੂੰ, ਆ ਜਾ, ਦੋ ਘੜੀ ਆਰਾਮ ਕਰਦੀ ਆ।
ਠੀਕ ਆ।
ਕੀ ਹੋ ਗਿਆ ਕੁੜੀਏ, ਕਾਹਤੋਂ ਰੋਈ ਜਾਨੀ ਐ?
ਕੁਛ ਨਹੀਂ ਹੋਇਆ ਭਾਜੀ, ਤੁਹਾਨੂੰ ਪਤਾ ਤਾਂ ਹੈਗਾ ਸਾਰਾ ਘਰ ਦਾ ਕੰਮ ਮੈਂ ਕਰਦੀ ਆ, ਨਾਲੇ ਫੇਰ ਵੀ ਦੀਦੀ ਤੇ ਮੰਮੀ ਨੇ ਮੈਨੂੰ ਹਰ ਵਕਤ ਤਾਨੇ ਦਿੰਦੇ ਰਹਿੰਦੇ ਆ ਕਿ ਤੂੰ ਗਰੀਬ ਘਰੋਂ ਆਈ ਆ, ਤੇਰਾ ਕਾਲਾ ਮੂੰਹ ਆ, ਹਰ ਵਕਤ ਮੈਨੂੰ ਕਲੈਣੀ ਸਮਝਦੇ ਆ। ਇਹਦੇ ਵਿੱਚ ਮੇਰਾ ਕੀ ਕਸੂਰ ਆ?
ਚੱਲ ਕੋਈ ਗੱਲ ਨਹੀਂ ਪੁੱਤ, ਉਹਨਾਂ ਦਾ ਸੁਭਾਅ ਹੀ ਐਵੇਂ ਦਾ ਗਾ, ਐਵੇਂ ਨਾ ਗੁੱਸਾ ਕਰਿਆ ਕਰ।
ਮੈਂ ਤਾਂ ਕੀ ਗੁੱਸਾ ਕਰਨਾ ਵੀਰ ਜੀ, ਨਾਲੇ ਮੈਂ ਤਾਂ ਕਰ ਵੀ ਕੀ ਸਕਦੀ ਆ।
ਨਾ ਤੁਸੀਂ ਇੱਥੇ ਕੀ ਕਰਦੇ ਹੋ? ਕੀ ਅੱਖਾਂ ਦੀਆਂ ਨਾ ਰੋਈ ਜਾਂਦੇ ਸੀ, ਤੁਸੀਂ ਅੱਖਾਂ ਸਾਫ਼ ਕਰਨੀਆਂ ਨੇ।
ਉਹ ਇਹ ਤਾਂ ਕੁੜੀ ਰੋਈ ਜਾਂਦੀ ਸੀਗੀ।
ਤੂੰ ਨਹੀਂ, ਤੇਰੇ ਵਾਲਾ ਜੇ ਬਾਹਰੇ ਬੈਠਾ, ਹੁਣ ਤੂੰ ਮੇਰੇ ਵਾਲੇ ਨਾਲ ਚੱਕਰ ਚਲਾਏਂਗੀ, ਇੱਥੇ ਡੋਰੇ ਪਾਏਂਗੀ।
ਦੀਦੀ ਰੱਬ ਦਾ ਵਾਸਤਾ, ਮੇਰੇ ਤੇ ਇੰਨਾ ਘਟੀਆ ਇਲਜ਼ਾਮ ਨਾ ਲਾਓ।
ਉਹ ਮਾੜਾ ਮੋਟਾ ਬੋਲਣ ਤੋਂ ਪਹਿਲਾਂ ਸੋਚ ਲਿਆ ਕਰ, ਤੂੰ ਕੀ ਬੋਲੀ ਜਾਂਦੀ ਐ?
ਚਲੋ ਤੁਸੀਂ ਉੱਧਰ ਚਲੋ,
ਸਾਰਾ ਦਿਨ ਉਹਦੇ ਪਿੱਛੇ ਲੱਗੀ ਰਹੂਗੀ।
ਬਾਹਲੇ ਹਮੇਤੀ ਨਾ ਬਣਿਆ ਕਰੋ। ਤੂੰ ਨਾ ਮਗਰਮੱਛ ਜਿਹੇ ਦੇ ਹੰਝੂ ਕੱਢ ਕੇ ਮੇਰੇ ਬੰਦੇ ਨੂੰ ਨਾ ਵਿਗਾੜਦੀ, ਮੈਂ ਤੈਨੂੰ ਦੱਸਾਂ।
ਪਰ ਦੀਦੀ ਮੈਂ ਤਾਂ ਕੁਛ ਕਿਹਾ ਹੀ ਨਹੀਂ, ਮੈਂ ਤਾਂ ਚਾਹ ਬਣਾ ਰਹੀ ਸੀ, ਵੀਰ ਜੀ ਆਪ ਹੀ ਰਸੋਈ ਚ ਆਏ ਸੀਗੇ।
ਬਸ ਮੈਨੂੰ ਸਭ ਪਤਾ ਤੇਰਾ, ਜਿਹੜਾ ਤੂੰ ਆਹ ਨਾ ਰੋ ਧੋ ਕੇ ਜੇ ਮੇਰੇ ਬੰਦੇ ਨੂੰ ਪੱਟਣ ਨੂੰ ਫਿਰਦੀ ਆ, ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਦੱਸਤਾ ਤੈਨੂੰ ਮੈਂ।
ਦੀਦੀ ਮੈਂ ਤਾਂ ਕਹੀ ਸੀ ਐਵੇਂ ਦੀ ਨਿਗਾਹ ਨਾਲ ਕਦੇ ਵੀਰ ਜੀ ਨੂੰ ਦੇਖਿਆ ਹੀ ਨਹੀਂ, ਤੁਸੀਂ ਐਵੇਂ ਦੇ ਇਲਜ਼ਾਮ ਕਿਉਂ ਲਾਉਂਦੇ ਹੋ?
ਫੇਰ ਤੂੰ ਦੇਖ ਕੇ ਦੇਖ ਲੈ।
ਮੈਂ ਤਾਂ ਵੱਡਾ ਭਰਾ ਸਮਝਦੀ ਹਾਂ, ਇਹ ਤੁਹਾਡੀ ਘਟੀਆ ਸੋਚ ਆ ਵੀ ਤੁਸੀਂ ਮੇਰੇ ਬਾਰੇ ਕੀ ਸੋਚਦੇ ਹੋ।
ਜਾਂ ਤੂੰ ਚਾਹ ਬਣਾ। ਤੂੰ ਨਾ ਹੁਣ ਮੇਰੇ ਤੋਂ ਇੱਥੇ ਹੋਰ ਹੀ ਨਾ ਕੁਛ ਕਰਾ ਲਈ, ਕੰਮ ਕਰ ਲੈ, ਜ਼ਬਾਨ ਨਾ ਬਾਹਲੀ ਲੜਾ ਮੇਰੇ ਨਾਲ, ਦੱਸਦੀ ਆ ਮੰਮੀ ਨੂੰ।
ਦੀਦੀ ਜੇ ਮੈਂ ਚੁੱਪ ਆ ਨਾ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਮੇਰੇ ਕਰੈਕਟਰ ਤੇ ਉਂਗਲੀ ਚੱਕੋਗੇ।
ਨਾ ਫਿਰ ਤੂੰ ਕੀ ਕਰ ਲੇਂਗੀ, ਕੀ ਕਰੇਂਗੀ ਦੱਸ ਸਾਨੂੰ। ਮੰਮੀ ਬੁਲਾਉਣੀ ਆ, ਕੋਈ ਨਾ, ਤੇਰੀ ਗੁੱਤ ਜੀ ਪਟਾਉਣੀ ਆ, ਇੱਕ ਮਿੰਟ ਰੁਕ।
ਬਸ ਇਹਦੇ ਕੋਲ ਹੀ ਆਹੀ ਧੌਂਸ ਆ।
ਕੀ ਕਹਿੰਦੀ ਐ?
ਮੇਰੇ ਸਾਹਮਣੇ ਐਡੀ ਗਿੱਠ ਦੀ ਜ਼ਬਾਨ ਲੜਾਉਂਦੀ ਆ, ਤੇਰੇ ਵੱਡੇ ਮੁੰਡੇ ਨੂੰ ਲਈ ਖੜੀ ਸੀ।
ਸ਼ਰਮ ਨਹੀਂ ਆਉਂਦੀ ਹੈ?
ਮੈਨੂੰ ਕਹਿੰਦੀ ਜੇ ਮੈਂ ਕਹਿੰਦੀ ਬੋਲਦੀ ਨਹੀਂ, ਕਹਿੰਦੀ ਇਹਦਾ ਮਤਲਬ ਇਹ ਨਹੀਂ ਮੈਂ ਕੁਛ ਕਰ ਨਹੀਂ ਸਕਦੀ। ਮੈਨੂੰ ਇੰਨੀਆਂ ਬੋਲ ਕੇ ਹਟੀ ਆ।
ਮੰਮੀ ਜੀ ਮੇਰੀ ਗੱਲ ਤਾਂ ਸੁਣ ਲਓ। ਮੰਮੀ ਜੀ, ਵੀਰ ਜੀ ਨਾ ਰਸੋਈ ਚ ਆ ਗਏ, ਦੀਦੀ ਨੇ ਨਾ ਮੇਰੇ ਤੇ ਇੰਨਾ ਘਟੀਆ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕੀਤੀ।
ਆ ਦੇਖ ਲਓ।
ਅੱਛਾ, ਇਹ ਇਲਜ਼ਾਮ ਲਾਉਂਦੀ ਐ ਤੇਰੇ ਤੇ। ਆ ਗਿਆ ਦੁੱਧ ਧੋਤੀ ਨੀ, ਮੈਂ ਤੈਨੂੰ ਐ ਕਹਿੰਦੀ ਆ, ਤੇਰੇ ਹਲਕ 'ਚ ਦੇ ਦੂੰ ਚੱਪਲੀ ਮੈਂ।
ਮੰਮੀ ਜੀ ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ, ਕਮ ਤੋਂ ਕਮ ਆਪਦੇ ਪੁੱਤ ਤੇ ਤਾਂ ਵਿਸ਼ਵਾਸ ਕਰ ਲਓ ਤੁਸੀਂ।
ਬੱਸ ਕਰ ਨੀ, ਬੱਸ ਕਰ, ਵੱਡੀ ਆਈ ਵਿਸ਼ਵਾਸ ਵਾਲੀ।
ਬਸ ਇਹਦੀਆਂ ਗੱਲਾਂ ਤੇ ਤੁਹਾਨੂੰ ਯਕੀਨ ਆ, ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਹੈਗਾ।
ਨਾ ਫਿਰ ਇੱਥੇ ਕਿਉਂ ਰੋਟੀਆਂ ਪਕਵਾਉਣ ਆਇਆ ਸੀ ਤੇਰੇ ਨਾਲ? ਕੀ ਕਰਨਾ ਆਇਆ ਸੀ?
ਮਗਰਮੱਛ ਦੇ ਹੰਝੂ ਦੇ ਛਿੱਟ ਕੇ ਚਾਰ ਚ ਉਹਨੂੰ ਐ ਕਰਦੀ ਆਗੀ।
ਨਾ ਹੋਰ ਕੋਈ ਹੈ ਨਹੀਂ ਤੇਰੇ ਨਾਲ ਗੱਲ ਕਰਨ, ਮੇਰੇ ਨਾਲ ਗੱਲ ਕਰਦੀ, ਇਹਦੇ ਨਾਲ ਕਰਦੀ, ਕੀ ਗੱਲ ਕਰਦੀ ਸੀ ਤੈਂ?
ਮੰਮੀ, ਤੁਸੀਂ ਮੇਰੀ ਗੱਲ ਸੁਣਦੇ ਹੀ ਕਿੱਥੋਂ?
ਆਪਣੀਆਂ ਸ਼ਿਕਾਇਤਾਂ ਲਾਉਣ ਲੱਗੀ ਹੋਈ ਸੀ, ਮੇਰੇ ਨਾਲ ਐ ਕਰਦੀਆਂ ਨੇ, ਮੈਂ ਸਭ ਕੁਝ ਸੁਣਿਆ ਉੱਥੇ ਖੜ ਕੇ।
ਦੀਦੀ, ਉਹਨਾਂ ਨੂੰ ਕਿਹੜਾ ਦਿੰਦਾ ਨਹੀਂ ਤੁਸੀਂ ਜਿਹੜਾ ਕੁਝ ਮੇਰੇ ਨਾਲ ਕਰਦੇ ਹੋ।
ਗੱਲ ਸੁਣ ਲੈ ਮੇਰੀ, ਮੇਰੇ ਘਰ ਚ ਪਾਟਕ ਪਾਇਆ ਨਾ, ਤੇਰੀ ਜੀਭ ਬਾਹਰ ਖਿੱਚ ਲੂੰ ਮੈਂ ਫੜ ਕੇ।
ਹਾਂ, ਭੇਜ ਦੋ ਇਹਨੂੰ ਇਹਦੇ ਪੇਕੇ।
ਨਹੀਂ ਨਹੀਂ ਮੰਮੀ ਜੀ, ਐਵੇਂ ਨਾ ਕਰਿਓ।
ਐਵੇਂ ਕਿਉਂ ਨਾ ਕਰੀਏ? ਜਿਹੜੀ ਤੇਰੀ ਜ਼ਬਾਨ ਚੱਲਦੀ ਐ, ਇਸ ਤਾਂ ਰੱਖਣਾ ਨਹੀਂ। ਕਰ ਮੰਮੀ ਫੋਨ।
ਨਹੀਂ ਦੀਦੀ।
ਤੂੰ ਚੁੱਪ ਕਰ ਪੁੱਤ। ਅੱਗੇ ਤੋਂ ਕਿਵੇਂ ਚੱਲਣਾ ਹੈ? ਇੱਥੇ ਰਹਿਣਾ ਹੈ ਕਿ ਜਾਣਾ?
ਤਾਂ ਸਾਡੀ ਮਰਜ਼ੀ ਨਾਲ ਚੱਲਣਾ ਪਊ।
ਨਹੀਂ ਮੰਮੀ ਜੀ, ਜਿਵੇਂ ਤੁਸੀਂ ਕਹੋਗੇ ਨਾ ਮੈਂ ਉਵੇਂ ਕਰ ਲੂੰਗੀ, ਪਰ ਮੇਰੇ ਪੇਕੇ ਨਾ ਮੈਨੂੰ ਭੇਜਿਓ।
ਦੇਖ ਲਾ, ਅਸੀਂ ਤਾਂ ਤੈਨੂੰ ਹੁਣ ਮਾਰਾਂਗੇ ਚੱਕ ਕੇ ਉੱਥੇ, ਪਰ ਤੇਰਾ ਬਾਪੂ।
ਨਾ ਦੀਦੀ, ਮੇਰਾ ਬਾਪੂ ਤਾਂ ਪਹਿਲੇ ਹੀ ਬਹੁਤ ਬਿਮਾਰ ਰਹਿੰਦਾ, ਜੇ ਉਹਨੂੰ ਪਤਾ ਲੱਗ ਗਿਆ ਨਾ ਵੀ ਮੇਰੇ ਨਾਲ ਆ ਕੁਛ ਹੁੰਦਾ, ਉਹਨੇ ਤਾਂ ਸਦਮੇ ਨਾਲ ਹੀ ਮਰ ਜਾਣਾ।
ਬਸ ਜੇ ਤੂੰ ਚਾਹੁੰਦੀ ਆ ਨਾ, ਅਸੀਂ ਤੇਰੇ ਤੇ ਹੱਥ ਨਹੀਂ ਚੱਕਿਆ, ਖਾਣ ਨੂੰ ਤੈਨੂੰ ਪਹਿਨਣ ਨੂੰ ਨਹੀਂ ਰੋਕਦੀਆਂ, ਫਿਰ ਅਸੀਂ ਤੈਨੂੰ ਕੀ ਕਹਿੰਦੇ ਆ?
ਕੀ ਕੁਛ ਹੁੰਦਾ ਤੇਰੇ ਨਾਲ? ਅਸੀਂ ਤੇਰੇ ਨਾਲ ਗਲਤ ਕਰਦੇ ਆਂ ਕੁਛ? ਅਸੀਂ ਭੈੜੀਆਂ ਹਾਂ, ਕੋਟੇ ਮਾਰਦੇ ਆਂ। ਮੈਂ ਤੈਨੂੰ ਖਾਣ ਨੂੰ ਰੋਟੀ ਨਹੀਂ ਦਿੰਦੇ ਸੀ ਤੇ ਫਿਰ ਹੋਰ ਕੀ ਕਰਦੇ ਆ?
ਬਸ ਕੁਛ ਨਹੀਂ ਮੰਮੀ।
ਚੰਗਾ ਪਾਉਣੀ ਆ, ਚੰਗਾ ਖਾਨੀ ਆਗੀ, ਚੰਗਾ ਮੇਕਅਪ ਕਰਕੇ ਰੱਖਦੀ ਆ। ਦੱਸ ਅਸੀਂ ਤੇਰੇ ਤੇ ਕਦੇ ਹੱਥ ਚੱਕਿਆ, ਤੈਨੂੰ ਮਾਰਿਆ ਕੁੱਟਿਆ, ਤੈਨੂੰ ਕਿਹੜੇ ਦੁੱਖ ਦਿੱਤੇ ਨੇ?
ਹਾਏ ਹਾਏ, ਝਾਕਦੀ ਤਾਂ ਦੇਖ ਕਿਵੇਂ ਜਿਵੇਂ ਜਾਨ ਹੀ ਕੱਢ ਲੂਗੀ।
ਹਾਂ ਮੰਮੀ, ਅੰਦਰੋਂ ਤਾਂ ਇਹ ਐ ਕਹਿੰਦੀ ਆ ਵੀ ਆਪਾਂ ਨੂੰ ਕਿਹੜੇ ਵੇਲੇ ਖਾ ਜਵੇ, ਤੈਨੂੰ ਨਹੀਂ ਪਤਾ।
ਜੇ ਦੀਦੀ ਤੁਸੀਂ ਇੰਨੇ ਮਹਿੰਗੇ ਕੱਪੜੇ ਪਾਉਂਦੇ ਹੋ ਨਾ, ਇਹ ਵੀ ਮੇਰੇ ਘਰ ਵਾਲੇ ਦੀ ਕਮਾਈ ਆ, ਠੀਕ ਆ?
ਆਹ ਦੇਖ ਲਾ ਮੰਮੀ, ਇਹਦੇ ਘਰ ਵਾਲੇ ਦੀ ਕਮਾਈ।
ਹੈ ਨਹੀਂ। ਹੋਰ ਅਸੀਂ ਸਾਰੇ ਹੱਥਾਂ ਦੇ ਧਰ ਕੇ ਬੈਠੇ ਆ।
ਨੰਗ ਮਲੰਗ ਨੇ ਮੇਰੇ ਪੇਕੇ ਤਾਂ, ਉਹ ਤਾਂ ਜਮੀ ਨੀ।
ਜਿੱਦਾਂ ਇਹਨਾਂ ਨੂੰ ਪਤਾ ਲੱਗੂਗਾ ਨਾ ਤੁਹਾਡੀਆਂ ਕਰਤੂਤਾਂ ਦਾ, ਉਦੋਂ ਦੇਖਿਓ ਤੁਸੀਂ।
ਕਿਹਨੂੰ ਪਤਾ ਲੱਗੂ ਨੀ? ਤੇਰੇ ਘਰ ਵਾਲੇ ਨੂੰ ਜਾਂ ਦੱਸ ਦੇ। ਉਹਦੇ ਤੋਂ ਬਿਨਾਂ ਤਾਂ ਅਸੀਂ ਰੋਟੀ ਨਹੀਂ ਖਾਂਦੀਆਂ, ਨਾ ਅਸੀਂ ਪਾਉਨੇ ਆ।
ਗੱਲ ਸੁਣ, ਐਡਾ ਵਹਿਮ ਨਾ ਪਾਲ ਲਈ, ਪੁੱਤ ਹੈ ਮੇਰਾ, ਦੁਬਾਰੇ ਵਿਆਹ ਲੂੰਗੀ।
ਹਾਂ, ਇੰਚ ਬਾਹਰ ਨਹੀਂ ਇੰਚ, ਜ਼ੋਰ ਲੱਗਦਾ ਤਾਂ ਲਾ ਕੇ ਦੇਖ ਲਾ।
ਹਾਂ,
ਚੱਲ ਮੰਮੀ।
ਤਾਂ ਦੋਨਾਂ ਦੇ ਬੂਥੜ ਕਣੀ ਦੇਖ ਲਿਆ, ਇਹ ਨਹੀਂ ਕਰਦੀਆਂ। ਕੋਠਾ ਸੁੰਬਰ ਕੇ ਆਵਾਂ, ਇਸੇ ਨੇ ਸੁੰਬਰਿਆ ਹੋਣੀ ਆ, ਕਿਹੜਾ ਕੱਚਾ ਹੈ, ਪੱਕਾ ਤਾਂ ਹੈਗਾ। ਚਲ ਬੱਠਲ ਕੂੜਾ ਵੀ ਪਾ ਲਿਆ, ਇਹਨਾਂ ਨੇ ਕਿਹੜਾ ਗੱਲ ਗੌਲਣੀ ਆ ਮੇਰੀ।
ਉਹ ਆਈ ਤੀ, ਜੇ ਇਹਨਾਂ ਨੂੰ ਮੈਂ ਕਹਿ ਦਿੰਦੀ ਮੇਰੇ ਨਾਲ ਲੱਗਦੀਆਂ, ਪਤਾ ਤਾਂ ਲੱਗਦਾ ਵੀ ਬੁੜੀ ਕੱਲੀ ਤੁਰੀ ਫਿਰਦੀ ਐ। ਪਰ ਇਹ ਕਿੱਥੇ, ਇਹਨਾਂ ਨੂੰ ਨਹੀਂ ਕੋਈ ਕੰਮ ਦਾ, ਇਹ ਤਾਂ ਮਾਂ ਦੀਆਂ ਧੀਆਂ। ਆਏ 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 ਕੁੜੇ, ਆਏ ਪੁੱਤਰੀ ਤਾਂ, ਹਾਏ ਨੀ ਪੁੱਤਰੀ ਤੇ ਕੁੜੇ, ਆ ਜਾ ਕੁੜੇ।
ਮੰਮੀ ਜੀ, ਕੀ ਹੋਇਆ ਮੰਮੀ ਜੀ?
ਆਏ ਸੱਟ ਵੱਜੀ ਕੁੜੇ ਪੁੱਤ।
ਖੜੇ ਹੋ ਮੰਮੀ ਜੀ।
ਆਏ
ਤੁਸੀਂ ਉੱਪਰ ਕੀ ਲੈਣ ਜਾ ਰਹੇ ਸੀ ਮੰਮੀ ਜੀ?
ਆਏ ਆਏ ਕੁੜੇ, ਮੇਰੇ ਤਾਂ ਬਾਂਹ ਟੁੱਟ ਗਈ।
ਮੰਮੀ ਜੀ, ਖੜੇ ਹੋ ਜਾਓ।
ਆਏ ਆਏ, ਆ ਵੀ ਨਾ ਛੇੜ ਕੁੜੇ। ਆਏ ਚੱਕ ਮੈਨੂੰ। ਆਏ ਆਏ ਵੇ ਰੱਬਾ, ਸਿਆਪਾ ਕਰਨ ਗਏ ਸੀ ਸੋਡਾ ਪੂਰਾ ਬੈਡ ਜਿਹੜਾ ਨੇਰੀ ਬਰੋਇਆ ਨਾ ਆਇਆ।
ਮੰਮੀ ਜੀ, ਤੁਸੀਂ
ਆਏ ਹੁਣ ਬਾਹਰ ਦਿਖਾ ਦੇ, ਇਹ ਨਾ ਕਰ। ਮੈਨੂੰ ਤਾਂ ਲੱਗਦੀ ਆ ਪੈਰ ਤੇ ਵੀ ਸੱਟ ਵੱਜੀ। ਸਿਆਪਾ ਖਾਨਾ। ਆਏ ਹਾਏ,
ਮੰਮੀ ਜੀ, ਹੌਲੀ ਚੱਲੋ।
ਹੌਲੀ ਨੂੰ ਕਿਹੜਾ ਮੈਂ ਭੱਜੀ ਜਾਨੀ ਆ, ਮੇਰੇ ਤਾਂ ਪਹਿਲੇ ਹੀ ਪਲਾਂਗ ਪੱਟੀ ਜਾਂਦੀ। ਆਏ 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 ਹਾਏ ਆਏ ਆਏ ਬੇ ਰੱਬਾ, ਆਏ ਹਾਏ ਪੁੱਤਰੀ ਤਾਂ।
ਕੀ ਹੋ ਗਿਆ ਮੰਮੀ?
ਕੁੜੇ ਮੈਂ ਇੰਨੀਆਂ ਹਾਕਾਂ ਮਾਰੀਆਂ, ਤੈਨੂੰ ਸੁਣਿਆ ਹੀ ਨਹੀਂ। ਆਏ
ਗੱਲ ਕੀ ਹੋ ਗਈ?
ਦੀਦੀ, ਮੰਮੀ ਨਾ ਪੌੜੀਆਂ 'ਚੋਂ ਡਿੱਗ ਪਏ, ਮੈਨੂੰ ਤਾਂ ਲੱਗਦਾ ਇਹਨਾਂ ਦੀ ਬਾਂਹ ਉਤਰ ਗਈ।
ਆਏ ਆਏ ਹਾਏ ਮੇਰੇ
ਕੁਛ ਨਹੀਂ ਹੁੰਦਾ ਹੈਗਾ ਮਾੜੀਆਂ ਮੋਟੀਆਂ ਸੱਟਾਂ ਨਾਲ, ਐਵੇਂ ਨਾ ਮਾੜੀ ਮਾੜੀ ਗੱਲ ਨੂੰ ਲੈ ਕੇ ਬਹਿ ਜਾ ਕਰ, ਨਾਲੇ ਸ਼ੁਭ ਸ਼ੁਭ ਬੋਲਿਆ ਕਰ। ਇਹਦਾ ਹੀ ਮੂੰਹ ਦੇਖਿਆ ਹੋਊਗਾ ਜਿਹੜਾ ਡਿੱਗੀ ਆ।
ਨਹੀਂ ਅੱਜ ਤਾਂ, ਆਏ ਹਾਏ, ਅੱਜ ਤਾਂ ਇਹ ਹੈ ਨਹੀਂ। ਹਾਏ ਬੋਚ ਕੇ ਬੋਚ ਕੇ, ਅੱਜ ਤਾਂ ਹੈ ਨਹੀਂ ਸੀ ਉੱਥੇ।
ਦੀਦੀ, ਤੁਸੀਂ ਹਰ ਗੱਲ 'ਚ ਮੈਨੂੰ ਕਾਹਤੋਂ ਲੈਂਦੇ ਹੁੰਦੇ ਹੋ? ਨਹੀਂ, ਇਹਦੇ 'ਚ ਮੇਰੀ ਕੀ ਗਲਤੀ ਹੈ ਜੇ ਮੰਮੀ ਜੀ ਪੌੜੀਆਂ 'ਚੋਂ ਡਿੱਗ ਪਏ?
ਹੋ ਗਿਆ ਲੈਕਚਰ ਸ਼ੁਰੂ?
ਕੁੜੇ ਆਖੇ ਮਾੜੀਆਂ ਮੋਟੀਆਂ ਸੱਟਾਂ ਨਾਲ ਕੁਛ ਨਹੀਂ ਹੁੰਦਾ।
ਉਹ ਮੰਮੀ, ਮਾੜੀ ਮੋਟੀ ਸੱਟਾਂ ਨਾਲ ਕੀ ਹੁੰਦਾ?
ਮੰਮੀ ਜੀ
ਤੁਸੀਂ ਤਾਂ ਐਵੇਂ ਉਹ ਕਰੀ ਜਾਂਦੇ ਬਾਹਲਾ ਹੀ, ਤੁਸੀਂ ਤਾਂ ਸੀਰੀਅਸ ਹੋ ਕੇ ਬੈਠ ਗਏ।
ਆਏ ਹਾਏ ਹਾਏ ਕੁੜੇ, ਮੈਨੂੰ ਪਤਾ ਮੈਂ ਡਿੱਗੀ ਆ। ਮੇਰੇ ਤਾਂ ਲੱਗਦਾ ਹੈ ਦੋਨੇ ਕੂਹਣੀਆਂ ਤੇ ਸੱਟ ਵੱਜੀ ਆ, ਬਾਹਾਂ ਤੇ। ਇੱਥੋਂ ਚੀਜ਼ ਵਾਲੀ ਪੈਂਦੀ ਐ, ਉਧਰੋਂ ਪੈਰ 'ਚ ਚੀਜ਼ ਪੈਂਦੀ ਐ।
ਕੁਛ ਨਹੀਂ ਹੁੰਦਾ ਮੰਮੀ, ਮਾੜਾ ਜਿਹਾ ਹੌਸਲਾ ਰੱਖੋ। ਮੇਰਾ ਚੰਗਾ ਭਲਾ ਸੀਰੀਅਲ ਚੱਲਦਾ ਸੀ, ਸਾਰਾ ਖਰਾਬ ਕਰਾਤਾ।
ਹਾਏ ਹਾਏ ਕੁੜੇ ਰੀਤ, ਬੰਦਾ ਮਰਦਾ ਹੋਵੇ ਕੁੜੇ, ਸੋਨੂੰ ਆ ਮੋਬਾਈਲਾਂ ਦੀ ਹੋਈ ਪਈ ਐ। ਨਹੀਂ ਆਏ ਤਾਂ ਫਿਰ ਉਹ ਕਮਲੀ ਜੀ ਚੰਗੀ ਰਹੀ, ਭੱਜ ਕੇ ਚੱਕ ਲਈ ਮੈਂ, ਐਨੇ ਲਲਕਰੇ ਮਾਰੇ ਆ, ਮੈਨੂੰ ਨਾ ਲੈ ਲਈ ਵਿੱਚ।
ਮੈਂ ਤਾਂ ਆਪਦੀ ਫੋਟੋ ਖਿੱਚਦੀ ਆ ਮੰਮੀ, ਤੁਹਾਨੂੰ ਕਿੱਥੇ ਲੈਣੀ ਆ।
ਆਏ ਕੁੜੇ, ਮੇਰੀ ਤੂੰ ਗੱਲ ਹੀ ਨਹੀਂ ਗੋਲਦੀ, ਤੂੰ ਤਾਂ ਮੈਨੂੰ ਹੁਣ ਵੀ ਨਹੀਂ ਪੁੱਛਦੀ ਰੀਤ।
ਮੰਮੀ, ਕੀ ਹੋ ਗਿਆ? ਕੁਛ ਨਹੀਂ ਹੁੰਦਾ, ਐਵੇਂ ਮਾੜੀ ਜਿਹੀ ਗੱਲ ਨੂੰ ਲੈ ਕੇ ਬੈਠ ਗਏ ਤੁਸੀਂ ਤਾਂ।
ਚੰਗਾ ਆ ਮੇਰਾ ਪੈਰ ਨਾ ਉਹ ਜਿੱਦਾਂ ਨਹੀਂ ਹੁੰਦਾ ਗੋਡਾ ਕਰਦੇ ਤੂੰ।
ਕਰ ਲੋ ਕਰ ਲੋ, ਮਾੜਾ ਸਿੱਧਾ ਐ ਝਟਕਾ ਜਿਹਾ ਮਾਰ ਕੇ ਕਰੋ।
ਓ ਹਾਏ ਹਾਏ ਕੁੜੇ, ਨੀ, ਹਾਏ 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 ਪੁੱਤ ਹੈਪੀ ਆਈ ਕੁੜੇ।
ਕੀ ਕੀ ਹੋ ਗਿਆ ਮੰਮੀ ਜੀ?
ਪੁੱਤ ਹੈਪੀ।
ਮੇਰੇ ਤਾਂ ਗੋਡਾ ਦੱਬਦਾ, ਇੱਥੋਂ ਹੀ ਦੁਖਦਾ ਸੀ। ਆਏ ਹਾਏ, ਕਰੀ ਲੋਟ ਪੁੱਤ।
ਕੀ ਹੋ ਗਿਆ ਮੰਮੀ ਨੂੰ?
ਹਾਏ ਹਾਏ, ਹੋ ਹੋ, ਬਸ ਬਸ ਬਸ। ਹਾਏ ਹਾਏ ਰੀਤ, ਤੂੰ ਕਹੀ ਜੀ ਹੋ ਗਈ ਕੁੜੇ?
ਕਿਹੋ ਜਿਹੀ ਹੋ ਗਈ ਮੰਮੀ, ਮੈਂ ਸ਼ੁਰੂ ਤੋਂ ਹੀ ਇਹੋ ਜਿਹੀ ਆ।
ਦੀਦੀ, ਕਿਸੇ ਦਾ ਦੁੱਖ ਸਮਝਣਾ ਸਿੱਖੋ ਤੁਸੀਂ।
ਹਾਂ।
ਮੰਮੀ ਜੀ ਤੁਹਾਡੇ ਕੋਲੇ ਰੋ ਰਹੇ ਨੇ, ਤੁਸੀਂ ਫੋਨ 'ਚ ਬੜੇ ਬੈਠੇ ਹੋ।
ਤੂੰ ਜ਼ਖਮਾਂ ਤੇ ਲੂਣ ਭੁੱਕਣਾ ਛੱਡ ਦੇ, ਠੀਕ ਆ? ਮੰਮੀ ਜੀ ਤੁਹਾਡੇ ਕੋਲੇ ਰੋ ਰਹੇ ਨੇ ਤੇ ਤੂੰ ਕਰ ਲੈ ਨਾ ਮੰਮੀ ਦੀ ਸੇਵਾ।
ਮੈਂ ਤਾਂ ਕਰਦੀ ਹੋਈ ਆ।
ਹਾਂ ਫਿਰ ਕਰ, ਲੈਕਚਰ ਨਾ ਦੇ, ਮੂੰਹ ਬੰਦ ਰੱਖ।
ਕੁੜੇ ਪੁੱਤ ਐਂ ਕਰ, ਦਰਸ਼ਨ ਨੂੰ ਕਹਿ ਦੇ ਜਾਂ ਤਾਂ ਡਾਕਟਰ ਨੂੰ ਬੁਲਾ ਘਰੇ, ਨਹੀਂ ਮੈਨੂੰ ਲੈ ਜਾਓ।
ਕੁਛ ਨਹੀਂ ਹੁੰਦਾ ਮੰਮੀ, ਦੁੱਧ 'ਚ ਹਲਦੀ ਪਾ ਕੇ ਲਿਆ ਦੇ ਹੈਪੀ, ਦੁੱਧ 'ਚ ਹਲਦੀ ਪਾ ਕੇ ਪੀ ਲਓ, ਠੀਕ ਹੋ ਜਾਓਗੇ ਘੋੜੇ ਵਰਗੇ ਨੌ ਵਰਨੋ।
ਕੁੜੇ ਮੇਰੀਆਂ ਤਾਂ ਚੀਕਾਂ ਨਿਕਲਦੀਆਂ ਨੇ, ਇੱਕ ਬੇਸ਼ਰਮ ਹੋਈ ਬੈਠੀ ਆ ਮੈਂ। ਲੋੜਾ ਆ ਗਿਆ ਤੇਰੇ ਕਣੀਓ। ਆਏ ਹਾਏ ਆਏ ਹਾਏ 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 ਰੱਬਾ।
ਕੀ ਮੰਮੀ ਐਡੀ ਗੋਲੀ ਵੱਜ ਗਈ ਤੁਹਾਡੇ, ਕੀ ਫੱਟ ਖੁੱਲ ਗਏ? ਸੌਣ ਵੀ ਨਹੀਂ ਦਿੰਦੇ ਹੈਗੇ ਘੜੀ, ਹਾਏ ਬੂ ਹਾਏ ਬੂ ਐਂ ਲੱਗੇ ਪਏ ਹੋ ਕਰਨ। ਐਨੀ ਕੁ ਸੱਟ ਨੂੰ ਦੱਸ ਕੌਣ ਗੋਲਦਾਗਾ? ਦੋ ਘੜੀ ਪਈ ਸੀ, ਉਹ ਵੀ ਪੈ ਨਹੀਂ ਦਿੱਤਾ, ਆਪਦੇ ਕਮਰੇ 'ਚ ਜਾ ਕੇ ਹੀ ਪੈਂਦੀ ਆ। ਇੱਥੇ ਤਾਂ ਤੁਹਾਡਾ ਇਹੀ ਸਿਆਪਾ ਨਹੀਂ ਮੁੱਕਦਾ।
ਹਾਏ ਹਾਏ ਕੁੜੇ, ਇਹਦਾ ਆ ਰੂਪ ਹੈ ਦੂਜਾ।
ਕੀ ਰੌਲਾ ਪਾਇਆ ਹੈ ਬੇਬੇ ਤੂੰ?
ਪੁੱਤ ਮੇਰੀ ਤਾਂ ਬਾਂਹ 'ਚ ਚੀਜ਼ ਪੈਂਦੀ ਐ। ਆ ਰੀਤ ਮੇਰੇ ਬਸ ਊਈਂ ਮਗਰ ਪੈ ਗਈ, ਅਖੇ ਕੀ ਗੋਲਾ ਵੱਜਿਆ ਫਲਾਨਾ ਤਿਮਕਾ, ਮੈਨੂੰ ਸੌ ਗੱਲ ਬੋਲ ਗਈ।
ਨਾ ਜਦੋਂ ਬੇਬੇ ਤੈਨੂੰ ਮੈਂ ਸਮਝਾਉਂਦਾ ਹੁੰਦਾ ਸੀ ਵੀ ਇਹਨੂੰ ਮਾੜਾ ਮੋਟਾ ਕਹਿ ਲੈਣ ਦਿਆ ਕਰ, ਤੂੰ ਮੇਰੇ ਮੂੰਹੋਂ ਬੋਲ ਨਹੀਂ ਸੀ ਕੱਢਣ ਦਿੰਦੀ ਵੀ ਨਾ ਮੇਰੀ ਨੂੰਹ ਨੂੰ ਨਾ ਬੋਲ, ਉਹ ਤਾਂ ਇੰਨੇ ਤਕੜੇ ਘਰ ਦੀ ਐ।
ਵੇ ਮੈਨੂੰ ਕੀ ਪਤਾ ਸੀ ਵੀ ਇੰਨੀ ਭੈੜੀ ਵੀ ਐ। ਹਾਏ ਇਹ ਇੰਨੀ ਭੈੜੀ ਐ ਇਹ।
ਚੱਲ ਕੋਈ ਨਹੀਂ ਬੇਬੇ, ਗੋਲੀ ਖਾ ਲਈ?
ਗੋਲੀ ਤਾਂ ਖਾ ਲਈ, ਚੀਜ਼ ਤਾਂ ਕੋਈ ਨਹੀਂ ਹਟਦੀ।
ਹੈਪੀ।
ਆਏ
ਚਲੋ ਆਉਂਦੀ ਬੇਬੇ, ਇੱਕ ਮਿੰਟ, ਕੋਈ ਨਹੀਂ, ਹੋ ਜਾਏਂਗੇ ਠੀਕ।
ਆਏ
ਹਾਂਜੀ ਵੀਰ ਜੀ, ਉਹਨਾਂ ਮੈਂ ਹਲਦੀ ਵਾਲਾ ਦੁੱਧ ਲੈਣ ਵਗ ਗਈ ਸੀ ਮੰਮੀ ਲਈ। ਆ ਲਓ ਮੰਮੀ।
ਅੱਲਾ ਪੀ ਲੈ ਬੇਬੇ।
ਧੀਏ ਜਿਉਂਦੀ ਵਸਦੀ ਰਹਿ, ਜਿਹੜਾ ਤੂੰ ਮੇਰਾ ਇੰਨਾ ਖਿਆਲ ਰੱਖਦੀ ਹੈ।
ਲੈ ਮੰਮੀ, ਇਹ ਤਾਂ ਮੇਰਾ ਫਰਜ਼ ਸੀਗਾ।
ਪੁੱਤ ਮੈਂ ਹੀ ਆਪਦੇ ਫਰਜ਼ ਤੋਂ ਭਟਕੀ ਹੋਈ ਸੀ, ਮੈਨੂੰ ਮਾਫ ਕਰ ਦੀ ਬੱਚੀਏ।
ਦੇਖ ਲੈ ਬੇਬੇ, ਤੂੰ ਕਹਿ ਦਿੰਦੀ ਸੀ ਇਹ ਤਾਂ ਗਰੀਬ ਘਰ ਦੀ ਹੈ, ਗਰੀਬ ਘਰ ਦੀ ਹੈ, ਕਹਿ ਕੇ ਸਾਰਾ ਦਿਨ ਮਿਹਣੇ ਮਾਰਦੀ ਸੀ। ਅੱਜ ਉਹੀ ਖੜੀ ਹੈ ਔਖੇ ਟਾਈਮ ਤੇਰੇ ਨਾਲ।
ਸੱਚੀ ਗੱਲ ਹੈ ਪੁੱਤ, ਐਨੇ ਤਾਂ ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ ਵੀ ਮਾਂ ਕੀ ਹੋ ਗਿਆ, ਜਿਹਦਾ ਮੈਂ ਇੰਨਾ ਕਰਦੀ ਸੀ। ਪੁੱਤ, ਮਾਫ ਤਾਂ ਕਰ ਦੇਂਗੀ ਨਾ ਆਪਦੀ ਮਾਂ ਨੂੰ?
ਨਹੀਂ ਨਹੀਂ ਮੰਮੀ, ਤੁਸੀਂ ਨਾ ਛੋਟਿਆਂ ਤੋਂ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ। ਨਾਲੇ ਮੈਂ ਤਾਂ ਤੁਹਾਨੂੰ ਕਦੇ ਸੱਸ ਸਮਝਿਆ ਹੀ ਨਹੀਂ, ਮੈਂ ਤਾਂ ਤੁਹਾਨੂੰ ਹਮੇਸ਼ਾ ਹੀ ਮਾਂ ਵਾਂਗੂ ਰੱਖਿਆ।
ਨਾਲੇ ਗੱਲ ਸੁਣ ਬੇਬੇ, ਇਹ ਗਰੀਬ ਘਰ ਦੀ ਜ਼ਰੂਰ ਹੈ, ਮੰਨਿਆ ਕਿ ਰੀਤ ਨਾਲੋਂ ਦਾਜ ਘੱਟ ਲੈ ਕੇ ਆਈ ਹੈ। ਜਿਹੜੇ ਸੰਸਕਾਰ ਇਹਦੇ ਮਾਪੇ ਇਹਨਾਂ ਨੂੰ ਦਿੱਤੇ ਨੇ ਨਾ, ਰੀਤ ਤਾਂ ਬੇਬੇ ਕਦੇ ਉਹਨਾਂ ਦੀ ਰੀਸ ਕਰ ਹੀ ਨਹੀਂ ਸਕਦੀ।
ਹਾਂ ਪੁੱਤ, ਗੱਲ ਤੇਰੀ ਸਹੀ ਹੈ।